ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਪ੍ਰਾਈਵੇਟੇਸ਼ਨ ਦੀ, ਹੱਸਣ ਦੀ ਗੱਲ ਤਾਂ ਕਿ ਹੁਣੇ ਇੱਕ ਦੋ ਦਿਨ ਪਹਿਲਾਂ ਮੈਂ ਵੀ ਬੰਬੇ ਜਾਣਾ ਸੀ ਆਪਣੇ ਆਫਿਸ ਦੇ ਕੰਮ ਤੋਂ ਬਾਈ ਫਲਾਈਟ, ਤੇ ਕੈਂਸਲ ਹੋ ਗਈ ਜਾਂ ਕੈਂਸਲ ਕਰਤੀ, ਜੋ ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਇੰਡੀਗੋ ਦਾ ਹਾਲ। ਹੁਣ ਆਹ ਦੇਖ ਲਓ ਬਾਈ, ਇਹਨਾਂ ਨੇ ਕਿਰਾਇਆ ਕਰਤਾ, ਜਿਹੜਾ ਅੱਠ ਹਜ਼ਾਰ ਦੀ ਟਿਕਟ ਸੀ ਨਾ ਦਿੱਲੀ ਬੰਬੇ ਦੀ, ਇਹਨਾਂ ਅੱਸੀ ਅੱਸੀ ਹਜ਼ਾਰ, ਨੱਬੇ ਨੱਬੇ ਹਜ਼ਾਰ ਦਾ ਕਿਰਾਇਆ ਪਹੁੰਚਾਤਾ ਇਹਨਾਂ ਨੇ ਹੁਣ। ਪ੍ਰਾਈਵੇਟੇਸ਼ਨ ਹੈ ਇਸ ਲਈ। ਹੁਣ ਜਿਹੜੇ ਕਿਸਾਨਾਂ ਨੂੰ ਬੁਰਾ ਭਲਾ ਉਸ ਟਾਈਮ ਕਹਿੰਦੇ ਸੀ ਨਾ, ਉਹਨਾਂ ਵਾਸਤੇ ਦੇਖ ਲਓ ਸਾਫ਼ ਸਾਫ਼ ਸਬੂਤ ਹੈ ਕਿ ਜਦੋਂ ਸਰਕਾਰੀ ਮੰਡੀਆਂ ਖਤਮ ਹੋ ਗਈਆਂ ਔਰ ਪ੍ਰਾਈਵੇਟ ਕੰਪਨੀਆਂ ਹੀ ਖਰੀਦ ਵੇਚ ਸਭ ਕੁਝ ਕਰਨਗੀਆਂ, ਤੇ ਜੇ ਉਹਨਾਂ ਨੇ ਬਲੌਕ ਕਰ ਲਿਆ ਖਾਣ ਪੀਣ ਦੀ ਚੀਜ਼ਾਂ, ਤੇ ਕੀ ਹਾਲ ਹੋਊਗਾ ਦੇਸ਼ ਦਾ, ਉਹ ਕੀ ਹਾਲ ਹੋਊ ਸਾਡੀ ਜੇਬ ਦਾ ਔਰ ਸਾਡਾ। ਆਹ ਸਿੱਧੀ ਸਿੱਧੀ ਨਸੀਹਤ ਵਾ, ਪ੍ਰੂਫ ਵਾ, ਸਬਕ ਵਾ, ਵੇਖ ਲਓ, ਸਮਝ ਲਓ। ਇਹਨਾਂ ਨੇ ਆਪ ਹੀ ਫਲਾਈਟ ਕੈਂਸਲ ਕੈਂਸਲ ਸਭ ਦੀ ਕਰਕੇ, ਸਾਰੇ ਜਹਾਜ਼ ਰੋਕ ਕੇ, ਹੋਰ ਐਮਰਜੈਂਸੀ ਜਿਹਨਾਂ ਨੇ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਦੀ ਟਿਕਟਾਂ ਕਰਤੀਆਂ ਕੀ ਲੈਣਗੇ ਲੋਕੀ। ਛੋਟਾ ਜਿਹਾ ਉਦਾਹਰਨ ਇੱਕ ਆਪਾਂ ਗਲੀ ਮੁਹੱਲੇ 'ਚ ਦੇਖਦੇ ਆ, ਜਿਹੜਾ ਤੁਸੀਂ ਜਾਂ ਮੈਂ ਜਾਂ ਕੋਈ ਵੀ ਬਾਹਰ ਆਪਾਂ ਖਾ ਪੀ ਕੇ, ਮੰਨ ਲਓ ਕੋਈ ਕੋਈ ਚਿਕਨ ਖਾ ਰਿਹਾ ਜਾਂ ਕੋਈ ਹੋਰ ਕੋਈ ਚੀਜ਼ ਚਾਟ ਖਾ ਰਿਹਾ ਜਾਂ ਕੁਝ ਵੀ ਖਾ ਰਿਹਾ, ਉਹ ਖਾ ਕੇ ਜਿਹੜਾ ਅਸੀਂ ਪਾਣੀ ਵੀ ਮੰਗ ਲੈਂਦੇ ਆ, ਚਟਨੀ ਮੰਗ ਲੈਂਦੇ ਆ, ਹੋਰ ਪਿਆਜ਼ ਪਾ ਦੀਂ ਭਾਊ, ਆਹ ਪਾ ਦੀਂ, ਇਸ ਤਰ੍ਹਾਂ ਪਾ ਦੀਂ, ਉਹ ਸਭ ਕੁਝ ਦੇਈ ਜਾਂਦਾ ਜਦੋਂ ਜੀ, ਕੋਈ ਗੱਲ ਨਹੀਂ। ਪ੍ਰਾਈਵੇਟੇਸ਼ਨ ਦਾ ਉੱਥੋਂ ਹੀ ਸਬਕ ਲੈ ਲਓ ਕਿ ਪ੍ਰਾਈਵੇਟੇਸ਼ਨ ਜਿਹੜੀਆਂ ਕੰਪਨੀਆਂ ਨੇ ਮਾਲ ਖੋਲ੍ਹੇ ਆ ਜਾਂ ਕੁਝ ਵੀ ਆ, ਉੱਥੇ ਅਗਰ ਤੁਸੀਂ ਕੋਈ ਸਮਾਨ ਲੈਂਦੇ ਹੋ ਜਾਂ ਤੁਸੀਂ ਉਹਦੇ ਵਾਸਤੇ ਤੁਹਾਨੂੰ ਅਗਰ ਚਟਨੀ ਜਾਂ ਕੋਈ ਮਸਾਲਾ ਚਾਹੀਦਾ ਨਾ, ਤਾਂ ਉਹਦੇ ਪੈਸੇ ਦੇਣੇ ਪੈਣਗੇ ਤੁਹਾਨੂੰ। ਹੋਰ ਜਿਹੜੀ ਥੈਲੀ ਘਰ ਤੱਕ ਲੈ ਕੇ ਜਾਓਗੇ, ਥੈਲੀ ਦੇ ਪੈਸੇ ਦੇਣੇ ਪੈਣਗੇ। ਉਹ ਤੁਹਾਡਾ ਸਮਾਨ ਜਿਹੜੇ ਡੱਬੇ 'ਚ ਪੈਕ ਹੋਣਾ, ਉਹ ਡੱਬੇ ਦੇ ਪੈਸੇ ਤੁਹਾਡੇ ਕੋਲ ਲਏ ਜਾਣਗੇ। ਜਿਹੜਾ ਆਪਾਂ ਛੋਟੇ ਮੋਟੇ ਕੰਮ ਬਾਹਰ ਗਲੀ ਮੁਹੱਲਿਆਂ 'ਚ ਆਪਾਂ ਨਿਕਲ ਕੇ ਕੋਈ ਚੀਜ਼ ਖਾ ਲੈਂਦੇ ਆ, ਆਪਾਂ ਦੋ ਵਾਰੀ ਚੀਜ਼ ਮੰਗ ਲੈਂਦੇ ਆ ਕੋਈ, ਆਹ ਛੋਟਾ ਜਿਹਾ ਉਦਾਹਰਣ ਵਾ। ਤੇ ਕਿਸਾਨਾਂ ਦਾ ਸੰਘਰਸ਼ ਕਿੱਡਾ ਵੱਡਾ ਸੀ, ਲੋਕਾਂ ਦੇ ਕਿੰਨੇ ਭਲੇ ਵਾਸਤੇ ਸੀ। ਚਲੋ ਉਹ ਜਿੱਤ ਵੀ ਗਏ, ਚਲੋ ਬਹੁਤ ਵਧੀਆ ਗੱਲ ਵਾ। ਕਿ ਅਗਰ ਸਾਰਾ ਸਰਕਾਰੀ ਮੰਡੀਆਂ ਬੰਦ ਹੋ ਗਈਆਂ, ਸਭ ਕੁਝ ਹੋ ਗਿਆ, ਪ੍ਰਾਈਵੇਟੇਸ਼ਨ ਹੋ ਗਿਆ, ਪ੍ਰਾਈਵੇਟ ਕੰਪਨੀਆਂ ਹੀ ਖਰੀਦ ਵੇਚ ਕਰਨਗੀਆਂ, ਉਹੀ ਅਨਾਜ ਖਰੀਦਣਗੀਆਂ, ਵੇਚਣਗੀਆਂ, ਸਭ ਕੁਝ ਉਹ ਕਰਨਗੀਆਂ। ਜੇ ਉਹਨਾਂ ਨੇ ਅਨਾਜ ਤੇ ਇੱਕ ਮਿੰਟ ਬ੍ਰੇਕ ਲਾਤੀ ਤੇ ਕੀ ਹਾਲ ਹੋਊਗਾ ਪਬਲਿਕ ਦਾ, ਸਾਡਾ, ਮੇਰਾ, ਸਭ ਦਾ? ਇੰਨਾ ਫਰਕ ਪੈਣਾ ਪ੍ਰਾਈਵੇਟੇਸ਼ਨ ਨਾਲ। ਤੇ ਆਹ ਸਿੱਧਾ ਸਿੱਧਾ ਉਦਾਹਰਨ ਆ, ਵੇਖ ਲਓ, ਇੰਡੀਗੋ ਦੀ ਹਜ਼ਾਰ ਫਲਾਈਟ ਆਪਣੇ ਆਪ ਹੀ ਇਹਨਾਂ ਨੇ ਸਭ ਕੁਝ ਬੰਦ ਕਰਕੇ, ਉਹਦੇ ਚ ਸਭ ਕੁਝ ਸਭ ਮਿਲੀ ਭਗਤ ਹੁੰਦੀ ਹੈ। ਆਹ ਨਾ ਸਮਝੋ ਕਿਸੇ ਦਿਨ ਕੋਈ ਇਨਕੁਆਇਰੀ ਹੋ ਜਾਊਗੀ, ਪੈਸੇ ਕਿਸੇ ਨੂੰ ਜੁਰਮਾਨਾ ਹੋ ਜਾਊਗਾ, ਫਲਾਣਾ, ਕੁਝ ਨਹੀਂ ਹੋਣਾ, ਸਭ ਮਿਲੇ ਹੁੰਦੇ ਆ। ਅਰੇ ਉਹ ਆਪਸ ਚ ਥੋੜ੍ਹਾ ਵਿਗਾੜਨਗੇ ਤੁਹਾਡੇ ਮੇਰੇ ਵਰਗੇ, ਅਸੀਂ ਤੇ ਕੀੜੇ ਮਕੌੜੇ ਲੋਕ ਆ, ਅਸੀਂ ਤੇ ਕੀੜੇ ਮਕੌੜੇ ਪਬਲਿਕ ਵਾਂ। ਉਹ ਸਾਡੇ ਵਾਸਤੇ ਆਪਸ ਚ ਥੋੜ੍ਹਾ ਆਪਣੇ ਮਤਭੇਦ, ਆਪਣੇ ਆਪਸ ਰਿਲੇਸ਼ਨ ਖਰਾਬ ਕਰਨਗੇ ਉਹ ਜਿਹੜੇ ਤਗੜੇ ਸੋਲਿਡ ਬੰਦੇ, ਜਿਹੜੇ ਚੰਗੀ ਕੁਰਸੀਆਂ ਤੇ ਬੈਠੇ ਆ, ਸਰਕਾਰੀ ਜਾਂ ਗੈਰ ਸਰਕਾਰੀ ਦੋਵੇਂ ਹੀ। ਉਹਨਾਂ ਨੂੰ ਤੁਹਾਡੇ ਮੇਰੇ ਨਾਲ ਜਾਂ ਪਬਲਿਕ ਨਾਲ ਕੀ ਲੈਣਾ ਦੇਣਾ? ਕੋਈ ਲੈਣਾ ਦੇਣਾ ਨਹੀਂ। ਤੇ ਇਸ ਕਰਕੇ ਉਹਨਾਂ ਦੇ ਰਿਲੇਸ਼ਨ ਨਹੀਂ ਖਰਾਬ ਕਰਨਗੇ ਉਹ, ਤੇ ਆਪਸ ਹੀ ਸਮਝੋ।